ਤੁਹਾਡਾ ਸਾਰਿਆਂ ਦਾ ਮੇਰੇ ਚੈਨਲ 'ਤੇ ਬੜਾ ਹੀ ਨਿੱਘਾ ਸਵਾਗਤ ਹੈ। ਅੱਜ ਆਪਾਂ ਇਹ ਵਾਲਾ ਡਿਜ਼ਾਈਨ ਬਣਾਉਣ ਜਾ ਰਹੇ ਹਾਂ, ਜਿਹੜਾ ਕਿ ਸਿਰਫ ਹੀ ਪੰਜ ਕੁੰਡਿਆਂ 'ਚ ਬਣਿਆ ਹੋਇਆ। ਪੰਜ ਕੁੰਡਿਆਂ ਤੇ ਪੰਜ ਸਲਾਈਆਂ 'ਚ ਬਣ ਕੇ ਤਿਆਰ ਹੋ ਜਾਂਦਾ ਤੇ ਡਿਜ਼ਾਈਨ ਬੜਾ ਹੀ ਸੋਹਣਾ ਲੱਗਦਾ। ਛੋਟਾ ਛੋਟਾ ਜਿਹਾ ਡਿਜ਼ਾਈਨ ਹੈ, ਕੋਈ ਜਾਲੀ ਨਹੀਂ ਹੈ, ਜਾਲੀ ਤੋਂ ਬਿਨਾਂ ਪੰਜ ਕੁੰਡਿਆਂ ਦਾ ਡਿਜ਼ਾਈਨ ਹੈ ਜਿਹੜਾ ਆਪਾਂ ਬਣਾਉਣ ਜਾ ਰਹੇ। ਮੈਂ ਤੁਹਾਨੂੰ ਵਾਈਟ ਕਲਰ 'ਚ ਨਿੱਟ ਕੀਤਾ ਤੇ ਤੁਸੀਂ ਇਹਨੂੰ ਕਿਸੇ ਵੀ ਕਲਰ 'ਚ ਪਾ ਲਓ, ਹਰ ਇੱਕ ਕਲਰ 'ਚ ਇਹ ਪਿਆਰਾ ਲੱਗੂਗਾ। ਚਲੋ ਫਿਰ ਸ਼ੁਰੂ ਕਰਦੇ ਹਾਂ ਅੱਜ ਵਾਲਾ ਪੈਟਰਨ ਜਿਹੜਾ ਤੁਹਾਨੂੰ ਦੱਸਿਆ ਵੀ ਪੰਜ ਕੁੰਡਿਆਂ 'ਚ ਪੈਣਾ। ਦੇਖੋ, ਆਹ ਪੈਟਰਨ ਆ ਜਿਹੜਾ ਅਸੀਂ ਬਣਾਉਣ ਜਾ ਰਹੇ ਹਾਂ। ਇਹਦੇ ਲਈ ਸਾਨੂੰ ਕੁੰਡੇ ਚਾਹੀਦੇ ਹਨ ਦੋ, ਦੋ, ਚਾਰ, ਇੱਕ, ਪੰਜ। ਪੰਜ ਦੇ ਅਸੀਂ ਮਲਟੀਪਲ ਕੁੰਡੇ ਪਾ ਲੈਣੇ ਆ ਤੇ ਬਾਕੀ ਦੋ ਕੁੰਡੇ ਅਸੀਂ ਐਕਸਟਰਾ ਰੱਖਾਂਗੇ ਤਾਂ ਕਿ ਇੱਧਰ ਵੀ ਦੋ ਆ ਜਾਣ। ਠੀਕ ਹੈ ਜੀ, ਪੰਜ ਦੇ ਮਲਟੀਪਲ ਕੁੰਡੇ ਪਾ ਕੇ ਦੋ ਐਕਸਟਰਾ ਰੱਖ ਕੇ ਅਸੀਂ ਹੁਣ ਸ਼ੁਰੂ ਕਰਨ ਜਾ ਰਹੇ ਹਾਂ ਆਪਣਾ ਪੈਟਰਨ। ਇਹ ਸਾਡੇ ਪੈਟਰਨ ਦੀ ਫਸਟ ਰੋ ਆ। ਫਸਟ ਰੋ ਤੋਂ ਅਸੀਂ ਪੈਟਰਨ ਕਿੱਦਾਂ ਸ਼ੁਰੂ ਕਰਨਾ, ਮੈਂ ਤੁਹਾਨੂੰ ਉਹੀ ਦੱਸਣ ਜਾ ਰਹੀ ਹਾਂ। ਪਹਿਲੇ ਕੁੰਡੇ ਨੂੰ ਸਟਿਚ ਕਰਾਂਗੇ ਤੇ ਦੂਜੇ ਕੁੰਡੇ ਨੂੰ ਅਸੀਂ ਪੁੱਠਾ ਬੁਣਾਂਗੇ। ਪੁੱਠਾ ਬੁਣਨ ਤੋਂ ਬਾਅਦ ਧਾਗੇ ਨੂੰ ਪਿੱਛੇ ਕਰਕੇ ਅਸੀਂ ਤੀਜੇ ਕੁੰਡੇ ਨੂੰ ਵੀ ਪੁੱਠਾ ਬੁਣ ਲਵਾਂਗੇ। ਠੀਕ ਹੈ, ਇਹ ਹੋ ਗਿਆ ਸਾਡੇ ਪੈਟਰਨ ਵਾਲਾ ਕੁੰਡਾ। ਹੁਣ ਆ ਜਿਹੜਾ ਅਗਲਾ ਕੁੰਡਾ, ਇਸ ਤੋਂ ਅਸੀਂ ਕੀ ਕਰਨਾ, ਇੱਕ ਚੋਂ ਪੰਜ ਕੁੰਡੇ ਬਣਾ ਲੈਣੇ। ਇੱਕ, ਦੋ, ਤਿੰਨ, ਚਾਰ ਤੇ ਪੰਜ। ਇਸ ਤੋਂ ਬਾਅਦ ਅਸੀਂ ਦੋ ਕੁੰਡੇ ਫਿਰ ਪੁੱਠੇ ਬੁਣਾਂਗੇ। ਅਗਲੇ ਦੋ ਕੁੰਡੇ ਅਸੀਂ ਪੁੱਠੇ ਬੁਣ ਲਏ। ਅਗਲੇ ਦੋ ਕੁੰਡੇ ਪੁੱਠੇ ਬੁਣਨ ਤੋਂ ਬਾਅਦ ਧਾਗੇ ਨੂੰ ਪਿੱਛੇ ਕਰਾਂਗੇ ਤੇ ਆ ਜਿਹੜਾ ਅਗਲਾ ਕੁੰਡਾ ਇਹਨੂੰ ਅਸੀਂ ਸਿੱਧਾ ਬੁਣ ਲੈਣਾ। ਫਿਰ ਅਗਲੇ ਦੋ ਕੁੰਡੇ ਫਿਰ ਪੁੱਠੇ ਬੁਣਾਂਗੇ। ਅਗਲੇ ਦੋ ਕੁੰਡੇ ਪੁੱਠੇ ਬੁਣਨ ਤੋਂ ਬਾਅਦ ਫਿਰ ਧਾਗੇ ਨੂੰ ਪਿੱਛੇ ਕਰਕੇ ਜਿਹੜਾ ਇਹ ਵਾਲਾ ਕੁੰਡਾ, ਇਸ ਚੋਂ ਇੱਕ ਚੋਂ ਅਸੀਂ ਫਿਰ ਪੰਜ ਬਣਾ ਲੈਣੇ। ਇੱਕ, ਦੋ, ਤਿੰਨ, ਚੌਥਾ ਵਲ ਪਾ ਲਿਆ, ਪੰਜ। ਪੰਜ ਬਣਾ ਲਏ। ਫਿਰ ਅਸੀਂ ਧਾਗੇ ਨੂੰ ਆਪਣੇ ਵੱਲ ਕੀਤਾ, ਦੋ ਕੁੰਡੇ ਪੁੱਠੇ। ਦੋ ਕੁੰਡੇ ਪੁੱਠਿਆਂ ਤੋਂ ਬਾਅਦ ਜਿਹੜਾ ਅਗਲਾ ਕੁੰਡਾ ਧਾਗੇ ਨੂੰ ਅਸੀਂ ਆਪਣੇ ਵੱਲ ਹੀ ਰਹਿਣ ਦੇਵਾਂਗੇ, ਅਗਲੇ ਕੁੰਡੇ ਨੂੰ ਅਸੀਂ ਬੁਣ ਲੈਣਾ, ਧਾਗੇ ਨੂੰ ਪਿੱਛੇ ਕਰਕੇ ਸਿੱਧਾ। ਫਿਰ ਧਾਗੇ ਨੂੰ ਅੱਗੇ ਲਿਆਵਾਂਗੇ, ਦੋ ਕੁੰਡੇ ਪੁੱਠੇ। ਦੋ ਕੁੰਡੇ ਪੁੱਠਿਆਂ ਤੋਂ ਬਾਅਦ ਦੇਖੋ ਫਿਰ ਧਾਗੇ ਨੂੰ ਪਿੱਛੇ ਕਰਕੇ ਇਸ ਕੁੰਡਿਆਂ ਚੋਂ ਪੰਜ, ਇੱਕ, ਦੋ, ਤਿੰਨ, ਚਾਰ, ਪੰਜ। ਫਿਰ ਅਸੀਂ ਧਾਗੇ ਨੂੰ ਆਪਣੇ ਵੱਲ ਲਿਆਵਾਂਗੇ, ਦੋ ਕੁੰਡੇ ਪੁੱਠੇ, ਅਗਲੇ ਕੁੰਡੇ ਨੂੰ ਧਾਗੇ ਨੂੰ ਪਿੱਛੇ ਕਰਕੇ ਸਿੱਧੇ, ਸਿੱਧੇ ਤੋਂ ਬਾਅਦ ਫਿਰ ਦੋ ਕੁੰਡੇ ਪੁੱਠੇ। ਅਸੀਂ ਇੱਕ ਕੁੰਡਾ ਸਿੱਧਾ ਇੱਦਾਂ ਹੀ ਬੁਣ ਰਹੇ ਹਾਂ ਤੇ ਇੱਕ ਚੋਂ ਅਸੀਂ ਇੱਕ ਚੋਂ ਪੰਜ ਬਣਾ ਰਹੇ ਹਾਂ। ਆਹ ਦੇਖੋ, ਇੱਕ ਚੋਂ ਪੰਜ ਬਣਾਏ, ਇਹ ਅਸੀਂ ਇੱਦਾਂ ਹੀ ਸਿੱਧਾ ਬੁਣ ਲਿਆ। ਹੁਣ ਫਿਰ ਅਸੀਂ ਇਸ ਚੋਂ ਪੰਜ ਬਣਾ ਲੈਣੇ ਆ। ਇੱਕ, ਦੋ, ਤਿੰਨ, ਚਾਰ ਤੇ ਪੰਜ। ਤੇ ਇਹ ਕੁੰਡਾ ਡਬਲ ਕਿੱਦਾਂ ਆ ਰਿਹਾ, ਇਹ ਤੁਹਾਨੂੰ ਅਗਲੀ ਪੁੱਠੀ ਸਿਲਾਈ 'ਚ ਪਤਾ ਲੱਗੂਗਾ।
ਇੱਕ, ਦੋ। ਫਿਰ ਧਾਗੇ ਨੂੰ ਪਿੱਛੇ ਕਰਾਂਗੇ। ਆ ਦੇਖੋ, ਫਿਰ ਅਗਲੇ ਕੁੰਡੇ ਨੂੰ ਫਿਰ ਅਸੀਂ ਸਿੱਧਾ ਬੁਣ ਲਵਾਂਗੇ। ਫਿਰ ਧਾਗੇ ਨੂੰ ਅੱਗੇ ਕਰਾਂਗੇ, ਦੋ ਕੁੰਡੇ ਪੁੱਠੇ। ਦੋ ਕੁੰਡੇ ਪੁੱਠਿਆਂ ਤੋਂ ਬਾਅਦ ਇੱਥੇ ਫਿਰ ਅਸੀਂ ਪੈਟਰਨ ਪਾ ਲੈਣਾ, ਇੱਕ ਚੋਂ ਪੰਜ ਬਣਾ ਲੈਣੇ। ਇੱਕ, ਦੋ, ਤਿੰਨ, ਚਾਰ ਤੇ ਪੰਜਵਾਂ ਕੁੰਡਾ ਅਸੀਂ ਬੁਣ ਲਿਆ। ਫਿਰ ਆ ਗਏ ਸਾਡੇ ਦੋ ਕੁੰਡੇ ਪੁੱਠੇ ਤੇ ਇੱਕ ਕੁੰਡਾ ਐ ਸਟਿਚ ਵਾਲਾ। ਹੁਣ ਆ ਗਏ ਅਸੀਂ ਆਪਣੀ ਪੁੱਠੀ ਰੋ 'ਚ। ਪੁੱਠੀ ਰੋ 'ਚ ਅਸੀਂ ਦੇਖੋ ਕਿੱਦਾਂ ਕਰਨਾ ਹੈ। ਪਹਿਲੇ ਕੁੰਡੇ ਨੂੰ ਐ ਸਟਿਚ ਕਰਾਂਗੇ, ਅਗਲੇ ਦੋ ਕੁੰਡੇ ਪੁੱਠੇ। ਅਗਲੇ ਦੋ ਪੁੱਠੇ ਬੁਣਨ ਤੋਂ ਬਾਅਦ ਧਾਗਾ ਸਾਡਾ ਇੱਧਰ ਹੀ ਰਹੂਗਾ ਤੇ ਅਗਲੇ ਕੁੰਡੇ ਨੂੰ ਅਸੀਂ ਆ ਦੇਖੋ, ਜਿਹੜੇ ਪੰਜ ਕੁੰਡੇ ਸਿੱਧੇ, ਇਹਨਾਂ ਨੂੰ ਪੰਜਾਂ ਨੂੰ ਇਦਾਂ ਹੀ ਬੁਣ ਲੈਣਾ। ਇੱਕ, ਦੋ, ਤਿੰਨ, ਚਾਰ ਤੇ ਪੰਜ। ਪੰਜ ਕੁੰਡੇ ਬੁਣ ਲਏ। ਪੰਜ ਕੁੰਡੇ ਬੁਣਨ ਦਾ ਧਾਗੇ ਨੂੰ ਪਿੱਛੇ ਕਰਾਂਗੇ, ਦੋ ਕੁੰਡੇ ਸਿੱਧੇ। ਦੋ ਕੁੰਡੇ ਸਿੱਧੇ ਤੋਂ ਬਾਅਦ ਧਾਗਾ ਸਾਡਾ ਪਿੱਛੇ ਹੀ ਰਹੂਗਾ ਤੇ ਇਹ ਕੁੰਡੇ ਨੂੰ ਅਸੀਂ ਆਪਣੇ ਵੱਲ ਲਿਆ ਕੇ ਬਗੈਰ ਬੁਣੇ ਉਤਾਰ ਲੈਣਾ। ਧਾਗਾ ਇੱਧਰ ਆ, ਕੁੰਡੇ ਨੂੰ ਬਗੈਰ ਬੁਣੇ ਉਤਾਰ ਲਿਆ, ਧਾਗੇ ਨੂੰ ਅਸੀਂ ਇੱਧਰ ਲਿਜਾ ਕੇ ਦੋ ਕੁੰਡੇ ਸਿੱਧੇ। ਫਿਰ ਧਾਗੇ ਨੂੰ ਆਪਣੇ ਵੱਲ, ਪੰਜ ਕੁੰਡੇ ਪੁੱਠੇ। ਇੱਕ, ਦੋ, ਤਿੰਨ, ਚਾਰ, ਪੰਜ। ਪੰਜ ਕੁੰਡੇ ਪੁੱਠੇ ਤੋਂ ਬਾਅਦ ਧਾਗੇ ਨੂੰ ਇੱਧਰ ਕਰਾਂਗੇ ਤੇ ਦੋ ਕੁੰਡੇ ਸਿੱਧੇ। ਦੋ ਕੁੰਡੇ ਸਿੱਧੇ ਤੋਂ ਬਾਅਦ ਧਾਗੇ ਨੂੰ ਆਪਣੇ ਵੱਲ ਕਰਕੇ ਇਹ ਵਾਲਾ ਜਿਹੜਾ ਪੁੱਠਾ ਕੁੰਡਾ, ਇਹਨੂੰ ਬਗੈਰ ਬੁਣੇ ਉਤਾਰ ਲੈਣਾ। ਬਗੈਰ ਬੁਣੇ ਉਤਾਰ ਤੋਂ ਤੋਂ ਬਾਅਦ ਅਗਲੇ ਦੋ ਕੁੰਡੇ ਅਸੀਂ ਸਿੱਧੇ ਬੁਣਨੇ, ਧਾਗਾ ਸਾਡਾ ਇੱਧਰ ਹੀ ਰਹੂਗਾ। ਇੱਦਾਂ ਹੀ ਅਸੀਂ ਧਾਗਾ ਇਹਦੇ ਉੱਪਰ ਇੱਦਾਂ ਚੱਲ ਜਾਊਗਾ ਤੇ ਦੋ ਕੁੰਡੇ ਅਸੀਂ ਇੱਦਾਂ ਹੀ ਸਿੱਧੇ ਬੁਣ ਲੈਣੇ। ਇੱਕ, ਦੋ। ਫਿਰ ਧਾਗੇ ਨੂੰ ਆਪਣੇ ਵੱਲ ਕਰਾਂਗੇ, ਪੰਜ ਕੁੰਡੇ ਫਿਰ ਅਸੀਂ ਪੁੱਠੇ। ਇੱਕ, ਦੋ, ਤਿੰਨ, ਚਾਰ, ਪੰਜ। ਪੰਜ ਪੁੱਠੇ ਬੁਣ ਲਏ। ਪੰਜ ਪੁੱਠੇ ਬੁਣਨ ਤੋਂ ਬਾਅਦ ਫਿਰ ਧਾਗੇ ਨੂੰ ਪਿੱਛੇ ਕਰਾਂਗੇ, ਦੋ ਕੁੰਡੇ ਸਿੱਧੇ। ਦੋ ਕੁੰਡੇ ਸਿੱਧੇ ਤੋਂ ਬਾਅਦ ਧਾਗੇ ਨੂੰ ਆਪਣੇ ਵੱਲ ਲਿਆਵਾਂਗੇ, ਇਹ ਕੁੰਡੇ ਨੂੰ ਬਗੈਰ ਬੁਣੇ ਉਤਾਰਾਂਗੇ ਤੇ ਅਗਲੇ ਦੋ ਕੁੰਡੇ ਪੁੱਠੇ। ਇੱਦਾਂ ਹੀ ਅਸੀਂ ਪੂਰੀ ਰੋ ਪਾ ਲੈਣੀ। ਪੂਰੀ ਰੋ ਪਾ ਕੇ ਫਿਰ ਅਸੀਂ ਆਪਣੀ ਅਗਲੀ ਰੋ 'ਚ ਫਿਰ ਮਿਲਦੇ ਹਾਂ। ਅੱਗੇ ਅਸੀਂ ਆਪਣੀ ਪੈਟਰਨ ਦੀ ਥਰਡ ਰੋ, ਪੈਟਰਨ ਦੀ ਥਰਡ ਰੋ ਫਿਰ ਅਸੀਂ ਇੱਦਾਂ ਹੀ ਦੇਖੋ, ਇਹ ਵਾਲਾ ਕੁੰਡਾ ਪੁੱਠਾ, ਦੋ ਪੁੱਠੇ। ਇਸ ਤੋਂ ਬਾਅਦ ਸਾਡੇ ਪੰਜ ਕੁੰਡੇ ਸਿੱਧੇ ਆਉਂਦੇ, ਇਹਨਾਂ ਨੂੰ ਪੰਜ ਕੁੰਡਿਆਂ ਨੂੰ ਸਿੱਧਾ ਬੁਣ ਲਵਾਂਗੇ। ਇੱਕ, ਦੋ, ਤਿੰਨ, ਚਾਰ, ਪੰਜ। ਫਿਰ ਅਸੀਂ ਦੋ ਕੁੰਡੇ ਪੁੱਠੇ। ਦੋ ਕੁੰਡੇ ਪੁੱਠੇ ਤੋਂ ਬਾਅਦ ਧਾਗੇ ਨੂੰ ਪਿੱਛੇ ਕਰਕੇ ਆਹ ਵਾਲੇ ਕੁੰਡੇ ਤਾਂ ਬਲ, ਜਿਹੜਾ ਬਲ ਅਸੀਂ ਇੱਧਰੋਂ ਲੈ ਕੇ ਇੱਧਰ ਲਿਆਂਦਾ ਸੀ, ਇਹਨੂੰ ਸਿੱਧਾ ਬੁਣ ਲਵਾਂਗੇ, ਬਲ ਤੇ ਕੁੰਡੇ ਨੂੰ। ਫਿਰ ਅਗਲੇ ਦੋ ਕੁੰਡੇ ਫਿਰ ਪੁੱਠੇ। ਫਿਰ ਧਾਗੇ ਨੂੰ ਪਿੱਛੇ ਕਰਕੇ ਇਹ ਵਾਲੇ ਪੰਜ ਕੁੰਡੇ ਸਿੱਧੇ।
ਪੈਟਰਨ ਦੀ ਅਸੀਂ ਥਰਡ ਰੋ ਪੂਰੀ ਇੱਦਾਂ ਹੀ ਪਾ ਲੈਣੀ ਹੈ। ਪੈਟਰਨ ਦੀ ਫੋਰਥ ਰੋ ਜਿੱਦਾਂ ਅਸੀਂ ਆਪਣੀ ਸੈਕੰਡ ਰੋ ਪਾਈ ਸੀ, ਉੱਦਾਂ ਹੀ ਪਾ ਲੈਣੀ ਹੈ। ਠੀਕ ਹੈ ਜੀ। ਧਾਗੇ ਨੂੰ ਪਿੱਛੇ ਕਰਕੇ ਆ ਦੇਖੋ ਇੱਦਾਂ ਦੋ ਦਾ ਇੱਕ, ਬਸ ਇੱਦਾਂ ਹੀ ਰੋ ਪੂਰੀ ਕਰਕੇ ਤੇ ਪੈਟਰਨ ਦੇ ਫੋਰਥ ਰੋ ਅਸੀਂ ਸੈਕੰਡ ਰੋ ਦੀ ਤਰ੍ਹਾਂ ਹੀ ਪੁੱਠੀ ਰੋ ਫੇਰ ਪਾ ਲੈਣੀ, ਜਿੱਦਾਂ ਅਸੀਂ ਆਪਣੀ ਪਹਿਲੀ ਪੁੱਠੀ ਰੋ ਪਾਈ ਸੀ। ਇਸ ਤੋਂ ਬਾਅਦ ਫਿਰ ਅਸੀਂ ਅੱਗੇ ਫਿਰ ਮਿਲਦੇ ਹਾਂ। ਆ ਗਏ ਅਸੀਂ ਆਪਣੀ ਪੈਟਰਨ ਦੀ ਪੰਜਵੀਂ ਰੋ 'ਚ। ਦੇਖੋ, ਦੋ ਕੁੰਡੇ ਪੁੱਠੇ, ਪੁੱਠੇ ਤੋਂ ਬਾਅਦ ਧਾਗੇ ਨੂੰ ਪਿੱਛੇ ਕਰ ਲਿਆ। ਇਹ ਪੰਜ ਕੁੰਡੇ ਜਿਹੜੇ ਅਸੀਂ ਇੱਕ ਚੋਂ ਪੰਜ ਬਣਾਏ, ਇਹਨਾਂ ਦਾ ਹੁਣ ਪੰਜਾਂ ਦਾ ਅਸੀਂ ਇੱਕ ਬਣਾਉਣਾ, ਪਰ ਕਿੱਦਾਂ? ਦੇਖੋ, ਪਹਿਲੇ ਕੁੰਡੇ ਨੂੰ ਅਸੀਂ ਆ ਦੇਖੋ ਇੱਧਰਲੀ ਸਿਲਾਈ ਤੋਂ ਉਤਾਰ ਲਾਂਗੇ, ਦੂਜੇ ਨੂੰ ਉਤਾਰ ਲਿਆ। ਹੁਣ ਇਸ ਤੋਂ ਬਾਅਦ ਜਿਹੜੇ ਤਿੰਨ ਕੁੰਡੇ, ਤਿੰਨਾਂ ਦਾ ਅਸੀਂ ਇੱਦਾਂ ਅੱਗੇ ਤੋਂ ਤਿੰਨਾਂ ਦਾ ਇੱਕ ਕਰਨਾ ਹੈ। ਤਿੰਨਾਂ ਦਾ ਇੱਕ ਕੀਤਾ ਤੇ ਇਹ ਵਾਲੇ ਕੁੰਡੇ ਨੂੰ ਇੱਦਾਂ ਉੱਪਰ ਉਤਾਰਤਾ ਤੇ ਹੁਣ ਇਹ ਵਾਲੇ ਕੁੰਡੇ ਨੂੰ। ਹੁਣ ਸਾਡਾ ਪੰਜਾਂ ਤੋਂ ਬਣ ਗਿਆ ਇੱਕ ਕੁੰਡਾ। ਧਾਗੇ ਨੂੰ ਅੱਗੇ ਕਰਾਂਗੇ, ਅਗਲੇ ਦੋ ਕੁੰਡੇ ਫੇਰ ਪੁੱਠੇ ਬੁਣਾਂਗੇ। ਅਗਲਾ ਸਿੱਧਾ ਕੁੰਡਾ ਆ ਗਿਆ ਤੇ ਨਾਲੇ ਵੱਲ ਇਹਨਾਂ ਨੂੰ ਸਿੱਧਾ ਬੁਣ ਲਵਾਂਗੇ। ਫਿਰ ਧਾਗੇ ਨੂੰ ਆਪਣੇ ਵੱਲ ਕਰਾਂਗੇ, ਦੋ ਕੁੰਡੇ ਪੁੱਠੇ, ਫਿਰ ਧਾਗੇ ਨੂੰ ਪਿੱਛੇ ਕਰਾਂਗੇ। ਦੇਖੋ, ਪੰਜਾਂ ਦਾ ਇੱਕ ਕਿੱਦਾਂ ਬਣਾਉਣਾ। ਫਿਰ ਦੇਖੋ ਇੱਕ ਵਾਰੀ, ਦੋ ਕੁੰਡਿਆਂ ਨੂੰ ਬਗੈਰ ਬੁਣੇ ਉਤਾਰ ਲੈਣਾ ਇੱਧਰ ਤੇ ਤਿੰਨਾਂ ਨੂੰ, ਪਹਿਲਾਂ ਅਸੀਂ ਤਿੰਨਾਂ ਦਾ ਇੱਕ ਕਰਨਾ, ਇੱਥੋਂ ਸਿਲਾਈ ਪਾਣੀ ਹੈ, ਅੱਗੇ ਤੋਂ ਤਿੰਨਾਂ ਦਾ ਇੱਕ ਕਰ ਦੇਣਾ। ਤਿੰਨਾਂ ਦੇ ਇੱਕ ਕਰਨ ਤੋਂ ਬਾਅਦ ਇੱਕ ਕੁੰਡਾ ਆ ਗਿਆ ਸਾਡਾ ਸਿਲਾਈ ਤੇ, ਤੇ ਅਸੀਂ ਇਹ ਵਾਲੇ ਕੁੰਡੇ ਨੂੰ ਹੁਣ ਇਹਦੇ ਉੱਪਰ ਉਤਾਰ ਦੇਣਾ। ਫਿਰ ਅਸੀਂ ਇਹ ਵਾਲੇ ਕੁੰਡੇ ਨੂੰ ਇਹਦੇ ਉੱਪਰ ਉਤਾਰ ਲੈਣਾ। ਸਾਡਾ ਪੰਜਾਂ ਦਾ ਹੋ ਗਿਆ ਇੱਕ। ਫਿਰ ਧਾਗੇ ਨੂੰ ਆਪਣੇ ਵੱਲ ਕਰਾਂਗੇ, ਦੋ ਕੁੰਡੇ ਪੁੱਠੇ, ਅੱਗੇ ਆ ਗਿਆ ਸਾਡਾ ਸਿੱਧਾ ਕੁੰਡਾ ਤੇ ਵੱਲ, ਦੋਨਾਂ ਨੂੰ ਇਕੱਠਿਆਂ ਨੂੰ ਬੁਣ ਲੈਣਾ। ਫਿਰ ਧਾਗੇ ਨੂੰ ਆਪਣੇ ਵੱਲ ਕਰਾਂਗੇ, ਦੋ ਕੁੰਡੇ ਪੁੱਠੇ, ਫਿਰ ਧਾਗੇ ਨੂੰ ਪਿੱਛੇ ਕਰਕੇ ਫਿਰ ਆ ਗਏ ਸਾਡੇ ਪੰਜ ਕੁੰਡੇ। ਇਹਨਾਂ ਨੂੰ ਫਿਰ ਦੇਖੋ ਇੱਕ ਵਾਰੀ, ਇਹਨੂੰ ਉਤਾਰਿਆ, ਇਹਨੂੰ ਉਤਾਰਿਆ, ਤਿੰਨਾਂ ਦਾ ਅਸੀਂ ਕਰ ਲਿਆ ਇੱਦਾਂ ਕਰਕੇ ਇੱਕ। ਇੱਕ ਕਰਨ ਤੋਂ ਬਾਅਦ ਇਹ ਵਾਲੇ ਦੋਨੇ ਕੁੰਡੇ ਇਹਦੇ ਉੱਪਰੋਂ ਇੱਦਾਂ ਉਤਾਰ ਦੇਣੇ। ਪਹਿਲਾਂ ਇੱਕ ਨੂੰ ਉਤਾਰ ਦਿੰਦੇ ਆ, ਫਿਰ ਦੂਜੇ ਨੂੰ। ਫਿਰ ਧਾਗੇ ਨੂੰ ਆਪਣੇ ਵੱਲ ਕਰਕੇ ਦੋ ਕੁੰਡੇ ਪੁੱਠੇ, ਧਾਗੇ ਨੂੰ ਪਿੱਛੇ ਕਰਕੇ ਸਿੱਧਾ ਤੇ ਵੱਲ ਦੋਨਾਂ ਨੂੰ ਇੱਦਾਂ ਹੀ ਬੁਣ ਲੈਣਾ। ਇੱਦਾਂ ਹੀ ਪੂਰੀ ਰੋ ਪਾ ਲੈਣੀ। ਪੂਰੀ ਰੋ ਪਾ ਕੇ ਫਿਰ ਪੁੱਠੀ ਰੋ, ਜਿੱਦਾਂ ਅਸੀਂ ਆਪਣੀ ਪੁੱਠੀਆਂ ਰੋ ਪਾਉਂਦੇ ਬੇਸਿਕ ਰੋ, ਉੱਦਾਂ ਹੀ ਸੇਮ ਪਾ ਲੈਣੀ ਹੈ। ਬਸ ਇਹੀ ਪੰਜ ਰੋ ਅਸੀਂ ਰਿਪੀਟ ਕਰੀ ਜਾਣੇ। ਅਗਲੇ ਸਿਲਾਈ ਤੋਂ ਸਾਡਾ ਪੈਟਰਨ ਫੇਰ ਸ਼ੁਰੂ ਹੋ ਜਾਣਾ, ਉਹ ਮੈਂ ਤੁਹਾਨੂੰ ਇੱਕ ਵਾਰੀ ਸ਼ੁਰੂ ਕਰਕੇ ਫੇਰ ਦੱਸ ਦਿੰਦੀ ਹਾਂ। ਦੇਖੋ, ਇਹ ਪੈਟਰਨ ਦੀ ਸਾਡੀ ਫਾਈਨਲ ਲੁੱਕ। ਸਾਡਾ ਪੈਟਰਨ ਬਣਨ ਤੋਂ ਬਾਅਦ ਇੱਦਾਂ ਲੱਗੂਗਾ, ਸਟ੍ਰੈਚੇਬਲ ਪੈਟਰਨ ਆ ਦੇਖੋ। ਤੇ ਆ ਦੇਖੋ ਕਿੰਨਾ ਵਧੀਆ, ਦੇਖੋ ਇਹਦੀ ਲੁੱਕ ਆ ਰਹੀ ਹੈ। ਤਾਂ ਬਣਾਓ ਫਿਰ ਵਧੀਆ ਜਿਹਾ ਪੈਟਰਨ। ਇਹ ਦੇਖੋ, ਅਸੀਂ ਕੀ ਕਰਨਾ ਹਰ ਵਾਰੀ ਅਸੀਂ ਦੇਖੋ, ਪਹਿਲਾਂ ਅਸੀਂ ਬਣਾਇਆ ਇਸ ਸਿੱਧੇ ਕੁੰਡੇ ਤੇ, ਇੱਧਰ ਦੋ ਪੁੱਠੇ, ਇੱਧਰ ਦੋ ਪੁੱਠੇ ਸੀ, ਠੀਕ ਹੈ। ਇਹ ਅਸੀਂ ਬਗੈਰ ਬੁਣੇ ਉਤਾਰ ਦੇਗੇ ਤੇ ਫਿਰ ਅਸੀਂ ਪੈਟਰਨ ਇੱਥੇ ਇੱਕ ਤੋਂ ਪੰਜ ਬਣਾ ਲੈਣਾ ਤੇ ਇਹ ਸਾਡਾ ਸਿੱਧਾ ਆ ਜਾਣਾ। ਫਿਰ ਜਿਹੜਾ ਸਿੱਧਾ ਇੱਥੇ ਇੱਕ ਤੋਂ ਪੰਜ ਬਣਾ ਲੈਣਾ ਤੇ ਇਹ ਸਿੱਧਾ ਆ ਜਾਣਾ। ਫਿਰ ਇੱਥੇ ਇੱਕ ਤੋਂ ਪੰਜ ਬਣਾ ਲੈਣਾ। ਇੱਦਾਂ ਇੱਦਾਂ ਅਸੀਂ ਇਹ ਅਲੱਗ-ਅਲੱਗ ਲਾਈਨਾਂ 'ਚ ਬਣਾਇਆ ਹੋਇਆ। ਦੋ ਕੁੰਡੇ ਇੱਧਰ ਸਾਈਡ ਤੇ ਪੁੱਠੇ, ਦੋ ਇੱਧਰ ਹੈ, ਇੱਕ ਸੈਂਟਰ 'ਚ ਸਿੱਧਾ ਹੈ। ਮਤਲਬ ਕਿ ਪੰਜ ਕੁੰਡੇ ਤੇ ਸਾਡਾ ਪੈਟਰਨ ਬਣਿਆ ਹੋਇਆ। ਪੰਜ ਕੁੰਡੇ ਇਹ ਹੋ ਗਏ, ਫਿਰ ਅੱਗੋਂ ਫਿਰ ਸਾਡੇ ਪੰਜ ਪੰਜ ਪੰਜ, ਇੱਦਾਂ ਕਰਕੇ ਅਸੀਂ ਇਹ ਪੈਟਰਨ ਨੂੰ ਬਣਾਇਆ ਹੋਇਆ।
ਤੇ ਬਣਾਓ ਫਿਰ ਇਹ ਵਾਲਾ ਪੈਟਰਨ ਤੇ ਦੱਸੋ ਵੀ ਕਮੈਂਟ ਕਰਕੇ ਤੁਹਾਨੂੰ ਕਿੱਦਾਂ ਦਾ ਲੱਗਿਆ। ਜੇ ਵਧੀਆ ਲੱਗਿਆ ਤਾਂ ਵੀ ਦੱਸੋ, ਜੇ ਨਹੀਂ ਲੱਗਿਆ ਤਾਂ ਵੀ ਦੱਸਿਓ। ਜੇਕਰ ਤੁਸੀਂ ਹੋਰ ਕੋਈ ਪੈਟਰਨ ਸਿੱਖਣਾ ਚਾਹੁੰਦੇ ਹੋ, ਇੱਕ ਕਲਰ, ਦੋ ਕਲਰ, ਤਾਂ ਪਲੀਜ਼ ਪਲੀਜ਼ ਕਮੈਂਟ ਕਰਕੇ ਦੱਸੋ, ਮੈਂ ਤੁਹਾਡੇ ਲਈ ਉਹ ਵੀ ਲੈ ਕੇ ਆਉਂਗੀ। ਓਕੇ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਮਿਲਦੇ ਹਾਂ ਕੱਲ੍ਹ ਇੱਕ ਨਈ ਵੀਡੀਓ ਨਾਲ, ਤਦ ਤੱਕ ਤੁਸੀਂ ਆਪਣਾ ਧਿਆਨ ਰੱਖੋ, ਖੁਸ਼ ਰਹੋ ਜੀ। Okay, bye bye, take care.